Hello ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਤੇ ਜੀ ਅੱਜ ਦੀ ਆਪਾਂ ਵੀਡੀਓ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੀ ਪੂਰੀ ਵੀਡੀਓ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਫੇਸਬੁੱਕ ਪੇਜ ਨੂੰ ਜੀ ਕਰ ਲਓ ਫੋਲੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਹਾਂਜੀ, ਆਪਾਂ ਕਰ ਲਿਆ ਸਾਰੇ ਘਰ ਦੇ ਕੰਮ ਖਤਮ ਕਰ ਲਿਆ। ਹੁਣ ਆਪਣਾ ਕੇਵਲ ਰੋਟੀ ਸਬਜ਼ੀ ਦਾ ਹੀ ਰਹਿ ਗਿਆ ਤੇ ਟਾਈਮ ਹੋ ਗਿਆ ਜੀ ਸਾਢੇ ਦਸ ਦਾ। ਤੇ ਆਪਾਂ ਜੀ ਹੁਣ ਤੁਹਾਨੂੰ ਖੇਤ ਦਿਖਾਉਂਦੇ ਹਾਂ ਸਾਡਾ ਖੇਤ ਤੇ ਅਸੀਂ ਕੀ ਕੀ ਬੀਜਿਆ ਹੋਇਆ ਹੈ ਤੇ ਉਹ ਆਪਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਦੱਸਾਂਗੇ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਥੋੜ੍ਹਾ ਜਿਹਾ ਤੁਹਾਨੂੰ ਘਰ ਦਾ ਦਿਖਾ ਦਿੰਦੇ ਹਾਂ। ਅਨਰੀਤ ਖਾ ਰਹੀ ਹੈ ਜੀ ਦਲੀਆ। ਤੇ ਇਹ ਜੀ ਅਨਰੀਤ ਦਲੀਆ ਖਾ ਰਹੀ ਹੈ, ਦਾਦੀ ਮੰਮਾ ਇਹਦੇ ਦਲੀਆ ਖਿਲਾ ਰਹੇ ਨੇ, ਇਹਦੇ ਦਲੀਆ ਬਣਾਇਆ ਹੈ ਹੁਣ। ਤੇ ਰੋਟੀ ਤਾਂ ਖਾਂਦੀ ਨਹੀਂ ਤੇ ਹੁਣ ਦਲੀਆ ਬਣਾਇਆ ਤੇ ਦਲੀਆ ਖਾ ਲਵੇ। ਤੇ ਹੁਣ ਜੀ ਮੈਂ ਚੱਲੀ ਹਾਂ ਇੱਕ ਵਾਰੀ ਖੇਤ। ਤੂੰ ਨਹੀਂ ਜਾਣਾ ਨਾ। ਤੇ ਜੀ ਆਪਾਂ ਪਸ਼ੂ ਵੀ ਇੱਧਰ ਬੰਨ੍ਹਤੇ ਆ ਤੇ ਕੱਪੜੇ ਮਸ਼ੀਨ 'ਚ ਪਾਤੇ ਆ। ਤੇ ਹੁਣ ਇੱਕ ਵਾਰੀ ਖੇਤ ਗੇੜਾ ਲਾ ਕੇ ਆਉਂਦੇ ਆ। ਆ ਗਏ ਆ ਜੀ ਆਪਾਂ ਖੇਤ। ਅਨਰੀਤ ਵੀ ਆ ਗਈ ਨਾਲ ਤੇ ਅਨਰੀਤ ਦੇ ਪਾਪਾ ਲੱਗ ਰਹੇ ਨੇ ਜੀ ਗਡਾਈ ਕਰਨ। ਉਹ ਸਾਹਮਣੇ ਲੱਗੇ ਹੋਏ ਨੇ ਜੀ। ਆਪਾਂ ਮਿਰਚਾਂ ਲਾਈਆਂ ਹੋਈਆਂ ਨੇ ਤੇ ਇਹ ਲੱਗੇ ਹੋਏ ਨੇ ਮਿਰਚਾਂ ਦੀ ਗਡਾਈ ਕਰਨ। ਤੇ ਅਨਰੀਤ ਵੀ ਰੋ ਰੋ ਕੇ ਮੇਰੇ ਨਾਲ ਹੀ ਆ ਗਈ ਆ। ਤੇ ਅੱਗੇ ਜੀ ਅਨਰੀਤ, ਅਨੂ, ਅਨਰੀਤ ਵੀ ਆ ਗਈ ਨਾਲ ਤੇ ਅਸੀਂ ਪਹੁੰਚ ਆਏ ਹਾਂ ਜੀ ਖੇਤ। ਦੇਖੋ ਜੀ ਸਾਡਾ ਖੇਤ। ਤੇ ਉਹ ਅਨਰੀਤ ਦੇ ਪਾਪਾ ਮਿਰਚਾਂ ਦੀ ਗੁਡਾਈ ਕਰਦੇ ਪਏ ਨੇ। ਇਹ ਅਸੀਂ ਲਾਈਆਂ ਹੋਈਆਂ ਨੇ ਜੀ ਮਿਰਚਾਂ, ਆਪਾਂ ਪਹਿਲੇ ਵੀ ਵੀਡੀਓ ਵਿੱਚ ਤੁਹਾਨੂੰ ਦਿਖਾਈਆਂ ਸੀ। ਤੇ ਹੁਣ ਆਪਾਂ ਲਿਫਾਫੇ ਤੋਂ ਉਤਾਰਤੇ ਨੇ, ਗਰਮੀ ਪੈਣ ਲੱਗ ਗਈ ਆ ਤੇ ਗੁਡਾਈ ਕਰ ਰਹੇ ਹਾਂ।
ਦਾਦੀ।
ਅਨਰੀਤ ਆਵਾਜ਼ਾਂ ਦੇ ਰਹੀ ਆ ਪਾਪਾ ਨੂੰ ਵੀ ਮੈਂ ਆ ਗਈ ਹਾਂ। ਅਸੀਂ ਦੁੱਧ ਲੈ ਲਈ ਸੀ, ਦੁੱਧ ਆਉਣ ਵਾਲਾ ਸੀ ਹਲੇ, ਨਹੀਂ ਤਾਂ ਦੁੱਧ ਚਾਹ ਲੈ ਕੇ ਆਉਣੀ ਸੀ। ਹੁਣ ਅਸੀਂ ਇਸੇ ਤਰ੍ਹਾਂ ਹੀ ਆ ਗਏ।
ਚਾਹ ਹੀ ਲਈ ਆਵੇਂ ਆ।
ਚਾਹ ਲਿਆਉਣੀ ਸੀ ਤੇ ਦੁੱਧ ਹੀ ਨਹੀਂ ਆਇਆ ਹਲੇ।
ਥਕਾਵਟ ਹੋ ਜਾਂਦੀ ਰੇਡ ਰੇਡ ਤੇ।
ਜਿਹੜਾ ਥੋੜ੍ਹਾ ਜਿਹਾ ਪਿਆ ਸੀ ਦੁੱਧ, ਉਹਦੇ ਚ ਅਨਰੀਤ ਦਾ ਦਲੀਆ ਬਣਾ ਤਾ।
ਵਧੀਆ ਲੱਗਦੀ ਜਾਂਦੀ।
ਤੇ ਹਾਂ, ਵਧੀਆ ਸਿਰਾ। ਉਹ ਕੱਲ੍ਹ ਇੱਕ ਕੋਲੀ ਕੱਢੀ ਸੀ ਤੇ ਇੱਕ ਅੱਜ ਕੱਢ ਲਈ।
ਹੂੰ ਚੱਲ। ਬਸ ਆ ਸਾਰੀਆਂ ਨਿਕਲ ਜਾਣਗੀਆਂ।
ਹਾਂ, ਤਿੰਨ ਚਾਰ ਹੀ ਨੇ ਨਾ,
ਹੂੰ, ਬਾਕੀ ਤਾਂ ਘੱਟ ਹੀ ਹੈ।
ਬਾਕੀ ਘੱਟ ਹੈ।
ਹਾਂਜੀ।
ਇਹ ਜੀ ਆਪਣੀ ਕਣਕ ਤੇ ਇਹ ਨੇ ਆਪਣੇ ਅਮਰੂਦ ਤੇ ਨਾਲ ਹੀ ਤੂੜੀ ਵਾਲਾ ਪੱਲਾ। ਆ ਜੀ ਜਿਹੜੇ ਵਾਈਟ ਵਾਈਟ ਫੁੱਲ ਲੱਗੇ ਹੋਏ ਆ, ਤੇ ਇਹ ਮੈਂ ਅਲਸੀ ਬੀਜੀ ਸੀ, ਘਰੇ ਖਾਣ ਵਾਸਤੇ ਲਿਆਂਦੀ ਸੀ ਥੋੜ੍ਹੇ ਜਿਹੇ, ਤੇ ਉਹ ਬੀਜ ਮੈਂ ਇੱਥੇ ਸੁੱਟ ਤੇ ਇੱਕ ਓਲੀ ਦੇ ਉੱਪਰ, ਤੇ ਵਧੀਆ ਹੋ ਗਏ ਆ। ਦੇਖੋ ਚਿੱਟੇ ਚਿੱਟੇ ਫੁੱਲ ਸੋਹਣੇ ਸੋਹਣੇ ਲੱਗੇ ਆ
ਉਹ ਯਾਰ ਆਣਾ ਕੀ, ਉਹ ਸੋਮਾ ਹੈਗਾ ਕੋਈ ਨਹੀਂ, ਉਹ ਲਾ ਲਾ ਗਿਆ।
ਅਲਸੀ ਨੂੰ। ਦੇਖਦੇ ਹਾਂ ਕਿ ਕਿਸ ਤਰ੍ਹਾਂ ਹੁੰਦੀ ਏ। ਸੁੱਕੀਆਂ ਪਈਆਂ ਨੇ ਸਾਰੀਆਂ।
ਹੂੰ, ਪਾਣੀ ਲਾਉਣ ਵਾਲਾ ਪਿਆ। ਪਾਣੀ ਲਾਤਾ ਨਾ, ਫਿਰ ਥੋੜੀ ਨਰਮ ਹੋ ਜਾਣਗੇ, ਫਿਰ ਵਧੀਆ ਲੱਗੇਗੀ ਚੌਕੀ।
ਹਾਂ, ਪੱਕੀਆਂ ਜ਼ਿਆਦਾ।
ਹੂੰ, ਇੱਕ ਬੰਦਾ ਹੋਰ
ਇੱਕ ਬੰਦਾ ਹੋਰ ਆ ਗਿਆ ਕਬੱਡੀ ਕਰਨ।
ਰੰਬਾ ਲਈ ਆਵੇਂ ਆ।
ਰੀੜਾ ਨਹੀਂ ਜਾਂਦਾ, ਨਹੀਂ ਤਾਂ ਮੈਂ ਲਵਾ ਦੇਵਾਂ।
ਰਿੜਨਾ ਹੀ ਤਾਂ ਔਖਾ ਔਲੀਆਂ 'ਚ, ਇਹ ਤਾਂ ਕੰਮ ਹੈ ਸਾਰਾ ਰਿੜਨ ਦਾ।
ਮੋਟੇ ਬੰਦੇ ਫਿਰ ਜ਼ਿਆਦਾ ਹੀ। ਅਨਰੀਤ ਵੀ ਆਈ ਗਡਾਈ ਕਰਨਾ, ਵੇਖੋ ਬੈਠੀ ਇੱਥੇ।
ਹੇ ਹੇ, ਫੁੱਲ ਨਾ ਖੇਡਦਾ ਪਿਆ ਸੀ। ਦੇ ਦੇ ਦੀਦੂ ਨੂੰ, ਦੇ ਦੇ ਫੁੱਲ ਦੇ।
ਅਨੂ ਬੰਨੇ ਤੇ ਬੈਠੀ ਏ।
ਇਹਦੀ ਫੋਟੋ ਕਰੀ ਇੱਕ।
ਹਾਂਜੀ, ਹੁਣ ਆ ਗਏ ਆਪਾਂ ਜੀ ਘਰ, ਤੇ ਘਰ ਲੱਗਣੇ ਆ ਜੀ ਆਪਾਂ ਰੋਟੀ ਸਬਜ਼ੀ ਬਣਾਉਣ। ਕੱਪੜੇ ਮੈਂ ਧੋ ਲਏ ਆ ਤੇ ਹੁਣ ਕੱਪੜੇ ਧੋ ਕੇ ਤੇ ਹੁਣ ਮੈਂ ਲੱਗੀ ਆ ਜੀ ਚਟਣੀ ਬਣਾਉਣ। ਪਹਿਲਾਂ ਚਟਣੀ ਬਣਾਉਣੇ ਆ ਤੇ ਮੈਂ ਚਟਣੀ ਕਿਸ ਤਰ੍ਹਾਂ ਬਣਾਉਣੀ ਆ ਤੁਹਾਨੂੰ ਦੱਸਾਂਗੀ, ਤੇ ਫਿਰ ਬਣਾਵਾਂਗੇ ਜੀ ਆਪਾਂ ਰੋਟੀਆਂ। ਚਲੋ ਜੀ, ਤੁਹਾਨੂੰ ਦਿਖਾਉਂਦੀ ਆ ਕਿ ਮੈਂ ਚਟਣੀ ਕਿਸ ਤਰ੍ਹਾਂ ਬਣਾਉਂਦੀ ਆ। ਚਟਣੀ ਬਣਾਵਾਂਗੀ ਜੀ ਇਕੱਲੇ ਲਸਣ ਦੀ। ਲਸਣ ਮੈਂ ਛਿੱਲ ਲਿਆ ਤੇ ਹੁਣ ਇਹਨੂੰ ਕੁੱਟ ਲਾਵਾਂਗੀ ਤੇ ਵਿੱਚ ਇਕੱਲਾ ਨਮਕ ਤੇ ਮਿਰਚੀ ਪਾਵਾਂਗੀ, ਤੇ ਬਹੁਤ ਟੇਸਟੀ ਚਟਣੀ ਲੱਗਦੀ ਹੈ ਜੀ। ਇਸ ਤਰ੍ਹਾਂ ਰੋਟੀ ਦੇ ਨਾਲ ਬਹੁਤ ਵਧੀਆ ਲੱਗਦੀ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ। ਇਹਦੇ 'ਚ ਜੀ ਪਾਵਾਂਗੇ ਨਮਕ ਤੇ ਲਾਲ ਮਿਰਚਾਂ, ਬਸ ਹੋਰ ਕੁਛ ਨਹੀਂ ਪਾਉਣਾ ਆਪਾਂ, ਇਹ ਦੋਨੋਂ ਚੀਜ਼ਾਂ ਹੀ ਪਾਵਾਂਗੇ।
ਅਤੇ ਫਿਰ ਇਹਦੇ 'ਚ ਮੱਖਣ ਰਲਾ ਦਿਆਂਗੇ ਅਤੇ ਇਹਨੂੰ ਵਧੀਆ ਚੰਗੀ ਤਰ੍ਹਾਂ ਕੁੱਟ ਲਾਂਗੇ। ਚਟਨੀ ਹੋ ਗਈ ਰੈਡੀ ਅਤੇ ਇਹਦੇ 'ਚ ਹੁਣ ਆਪਾਂ ਮੱਖਣ ਰਲਾਵਾਂਗੇ ਥੋੜ੍ਹਾ ਜਿਹਾ, ਜਦੋਂ ਆਪਾਂ ਰੋਟੀ ਖਾਣ ਲੱਗਾਂਗੇ ਅਤੇ ਉਸ ਸਮੇਂ ਰਲਾਵਾਂਗੇ ਅਤੇ ਬਹੁਤ ਹੀ ਟੇਸਟੀ ਲੱਗਦੀ ਹੈ ਚਟਨੀ। ਅਤੇ ਹਾਂਜੀ, ਮੈਂ ਹੁਣ ਇਹਦੇ 'ਚ ਮਿਕਸ ਕਰਨ ਲੱਗੀ ਹਾਂ ਜੀ ਲਸ ਮੱਖਣ। ਹਾਂਜੀ, ਚਟਣੀ ਲਈ ਆ ਜੀ ਆਪਾਂ ਬਣਾ ਅਤੇ ਹੁਣ ਪਕਾਉਂਦੇ ਆ ਰੋਟੀਆਂ ਜੀ। ਗੈਸ ਦਿੱਤਾ ਹੈ ਔਨ ਕਰ, ਰੋਟੀਆਂ ਬਣਾਉਂਦੇ ਆ। ਹਾਂਜੀ, ਰੋਟੀਆਂ ਮੈਂ ਲਈਆਂ ਨੇ ਬਣਾ ਅਤੇ ਹੁਣ ਲੱਗੇ ਹਾਂ ਜੀ ਖਾਣ। ਅਨਰੀਤ ਦੇ ਪਾਪਾ ਨੇ ਪਹਿਲਾਂ ਖਾ ਲਈ ਆ ਅਤੇ ਹੁਣ ਮੰਮੀ ਅਤੇ ਮੈਂ ਲੱਗੇ ਹੋਏ ਹਾਂ ਅਤੇ ਅਨਰੀਤ ਵੀ ਲੱਗੀ ਆ। ਅਨਰੀਤ ਪਰ ਖਾਂਦੀ ਨਹੀਂ, ਐਵੇਂ ਬਸ ਰੌਲਾ ਹੀ ਪਾਉਂਦੀ ਹੈ ਕਿ ਮੈਂ ਖਾਣੀ ਹੈ। ਬਾਕੀ ਮੂੰਹ 'ਚ ਗਰਾਈ ਪਾਈਏ ਬੁਰਕੀ ਤਾਂ ਕੱਢ ਦਿੰਦੀ ਹੈ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਜੀ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਆਉਣ ਵਾਲੀਆਂ ਵੀਡੀਓ ਦੇਖਣ ਲਈ।